ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਤੇ ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਲਓ ਜੀ, ਅੱਜ ਹੈ ਦੁਸਹਿਰੇ ਦਾ ਦਿਨ ਤੇ ਬੱਚਿਆਂ ਨੂੰ ਅੱਜ ਛੁੱਟੀ ਹੈ। ਕੱਲ੍ਹ ਨੂੰ ਬੱਚਿਆਂ ਦੇ ਸਕੂਲ ਲੱਗਣਗੇ, ਅੱਜ ਛੁੱਟੀ। ਅੱਜ ਨਾਲੇ ਗਾਂਧੀ ਜਯੰਤੀ ਤੇ ਨਾਲੇ ਦੁਸਹਿਰਾ ਹੈ, ਇਸ ਲਈ ਬੱਚੇ ਅੱਜ ਫ੍ਰੀ ਸੀ। ਜੀ ਆਪਾਂ ਬਣਾਉਂਦੇ ਹਾਂ ਸਬਜ਼ੀ ਕਰੇਲਿਆਂ ਦੀ ਤੇ ਬਣਾਉਂਦੇ ਹਾਂ ਰੋਟੀ। ਤੇ ਕੱਪੜੇ ਆਪਾਂ ਸਵੇਰੇ ਧੋ ਲਏ ਸੀ, ਸਵੇਰੇ ਸਵੇਰੇ ਮਸ਼ੀਨ ਲਾਈ ਸੀ ਤੇ ਧੋ ਲਏ ਸੀ। ਇਹ ਕਰੇਲੇ ਬਣ ਗਏ ਆਪਣੇ। ਲਓ ਜੀ, ਆਪਾਂ ਕਰ ਲਈਏ ਸਾਫ਼ ਸਫਾਈ, ਰੋਟੀ ਪਾਣੀ ਆਪਾਂ ਬਣਾ ਲਿਆ, ਭਾਂਡੇ ਮਾਂਜ ਲਏ ਨੇ ਤੇ ਆਪਾਂ ਰਸੋਈ ਦੀ ਸਫਾਈ ਕਰ ਲਈਏ ਹੁਣ। ਤੇ ਦੁੱਧ ਗਰਮ ਧਰਿਆ ਹੋਇਆ ਆਪਾਂ ਨੇ ਸਾਈਡ ਤੇ।
ਬਣਾ ਲੈਣ ਦੋ, ਬਾਕੀ ਕੱਟ ਕਰ ਦੇ। ਬਣਾ ਲੈਣ ਦੋ, ਬਾਕੀ ਕੱਟ ਕਰ ਦੇ।
ਲਓ ਜੀ, ਸਾਫ਼ ਸਫਾਈ ਕਰਕੇ ਕਿਰਨ ਲਾ ਰਹੀ ਬਾਹਰ ਝਾੜੂ ਤੇ ਆਪਾਂ ਇੱਥੋਂ ਉੱਪਰ ਦੀ ਸਾਰੀ ਸਫਾਈ ਕਰ ਦਾਂਗੇ, ਬਾਅਦ ਚ ਝਾੜੂ ਲਾਵਾਂਗੇ। ਆਟਾ ਪਿਆ ਥੈਲੇ ਵਿੱਚ, ਉਹ ਆਪਾਂ ਡਰਮੀਆਂ 'ਚ ਪਾ ਕੇ ਤੇ ਉਸ ਤੋਂ ਬਾਅਦ ਝਾੜੂ ਲਾਵਾਂਗੇ, ਨਹੀਂ ਫਿਰ ਦੁਬਾਰਾ ਖਲਾਰਾ ਜਿਹਾ ਪੈ ਜਾਂਦਾ। ਉੱਪਰ ਦੀ ਆਪਾਂ ਰੋਟੀ ਪਾਣੀ ਬਣਾ ਕੇ ਸਾਰਾ ਤੇ ਸਫਾਈ ਕਰਤੀ, ਭਾਂਡੇ ਭੂੰਡੇ ਮਾਂਜ ਲਏ ਨੇ। ਲਓ ਜੀ, ਆਪਾਂ ਆਟਾ ਪਾ ਲਈਏ ਤੇ ਨਾਲ ਲੱਗੀ ਹੈ ਮੇਰੇ ਨਵੂ ਪਾਉਣ ਵਾਸਤੇ ਆਟਾ ਵਿੱਚ। ਤੇ ਫਿਰ ਆਪਾਂ ਲਾਵਾਂਗੇ ਜੀ ਝਾੜੂ ਤੇ ਪੋਚਾ ਲਾ ਕੇ। ਅੱਜ ਕੱਪੜੇ ਕੁਪੜੇ ਧੋਏ ਨੇ, ਕਾਫੀ ਟਾਈਮ ਹੋ ਗਿਆ।
ਲਓ ਜੀ, ਆਪਾਂ ਨੇ ਇੱਥੇ ਹੌਲੀ ਹੌਲੀ ਵੀ ਸਫਾਈ ਕਰਨੀ ਸ਼ੁਰੂ ਕਰਤੀ। ਚਲੋ ਦੀਵਾਲੀ ਦੀ ਪਹਿਲਾਂ ਆਪਾਂ ਕੀਤੀ ਬੈੱਡ ਦੀ ਸਫਾਈ। ਦੇਖੋ ਕਿ ਥੋੜ੍ਹੀ ਆਵਾਜ਼ ਘੱਟ ਕਰਕੇ। ਇਹ ਆਪਾਂ ਬੈੱਡ ਖੋਲ੍ਹਿਆ ਹੋਇਆ ਸੀ, ਬੈੱਡ ਦੀ ਸਾਫ਼ ਸਫਾਈ ਕਰਕੇ ਤੇ ਕੱਪੜੇ ਤੈਅ ਲਾ ਕੇ ਰੱਖੇ ਨੇ। ਤੇ ਹੌਲੀ ਹੌਲੀ ਆਪਾਂ ਪਹਿਲਾਂ ਬੈੱਡਾਂ ਬੁੱਡਾਂ ਦੀ ਸਫਾਈ ਕਰਦੇ ਹਾਂ ਤੇ ਬਾਅਦ ਚੋਂ ਕਰਾਂਗੇ ਦੂਜੀ ਸਫਾਈ। ਕੱਪੜਿਆਂ ਨੂੰ ਧੁੱਪ ਧੁੱਪ ਲਵਾ ਲੈਂਦੇ ਹਾਂ।
ਇਹ ਲਿਫਾਫੇ ਵੀ ਰੱਖ ਦਿਓ।
ਇਹ ਸਰਦੀਆਂ ਵਾਲੇ ਕੱਪੜੇ ਨੇ, ਅਜੇ ਆਪਾਂ ਇਹਨੂੰ ਰੱਖ ਦਿੰਦੇ ਹਾਂ। ਜਦੋਂ ਧੋਣੇ ਹੋਣਗੇ, ਬਾਅਦ ਚੋਂ ਜ਼ਰੂਰਤ ਪਏਗੀ, ਆਪਾਂ ਕੱਢ ਕੇ ਧੋ ਲਾਂਗੇ, ਉਨੀ ਦੇਰ ਆਪਾਂ ਸੰਭਾਲ ਦਿੰਦੇ। ਹਜੇ ਖਲਾਰਾ ਹੀ ਪੈਣਾ ਬਾਹਰ ਤੇ ਕਿਉਂਕਿ ਅਜੇ ਤੇ ਗਰਮੀ ਚੱਲ ਰਹੀ ਫੁੱਲ। ਇਵੇਂ ਜਿਹੜੇ ਵੀ ਕੱਪੜੇ ਕੱਢੀ ਜਾਂਦੀ, ਚੁੰਨੀਆਂ ਨਵੀਆਂ ਕੱਢ ਕੱਢ ਕੇ ਨਵੂ ਲਾ ਰਹੀ ਸਾੜੀਆਂ ਕੋਲ।
ਇੱਕ ਵਾਰ ਤੇ ਪਾਈ।
ਨਾ ਬਣਾਓ।
ਨਹੀਂ ਸਹੀ।
ਤੇ ਚੁੰਨੀ ਮੇਰੀ ਫਾੜ ਨਾ ਦੇਈਂ।
ਨਹੀਂ ਫਾੜਦੀ।
ਇਹਦਾ ਕਲਰ ਹੈ। ਅੱਛਾ, ਇਹ ਪੁਰਾਣਾ ਹੈ। ਲਓ ਜੀ, ਉਸ ਤੋਂ ਬਾਅਦ ਆਪਾਂ ਸੋ ਗਏ ਸੀ, ਬੱਚੇ ਵੀ ਨਾਲ ਪੈ ਗਏ ਸੀ ਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਚਾਹ ਸ਼ਾਮ ਦੀ। ਤੇ ਚਾਹ ਆਪਣੀ ਬਣ ਗਈ, ਚਾਹ ਪੀ ਕੇ ਤੇ ਆਪਾਂ ਲਾਵਾਂਗੇ ਜੀ ਕੱਪੜੇ ਤੈਅ। ਬਾਹਰ ਤਾਰ ਤੇ ਟੰਗੇ ਨੇ ਅਜੇ, ਤੇ ਲਾਹ ਕੇ ਲਿਆਨੇ ਆ ਤੇ ਤਹਿਵਾਂ ਲਾਨੇ ਆ। ਤੇ ਆਪਾਂ ਰੱਖ ਲਏ ਇੱਧਰ ਕੁਛ, ਉੱਧਰ ਵਾਲੇ ਉੱਧਰ ਰੱਖ ਲਏ ਨੇ। ਤੇ ਅੱਜ ਹੁਮਸ ਜਿਹੀ ਵਾਲੀ ਗਰਮੀ ਹੋਈ ਪਈ ਹੈ, ਧੁੱਪ ਤੇ ਨਹੀਂ ਚੜ੍ਹੀ ਅੱਜ, ਪਰ ਜਿਵੇਂ ਗੈਰ ਜਿਹੀ ਬਣੀ ਹੈ ਨਾ ਹਨੇਰੀ ਵਾਲੀ, ਉੱਦਾਂ ਦਾ ਮੌਸਮ ਹੋਇਆ ਅੱਜ। ਲਓ ਜੀ, ਆਪਾਂ ਲਾ ਲਈਏ ਕੱਪੜੇ ਤੈਅ ਇੱਥੇ।
ਹਾਂ।
अभी रोकना।
ਹਾਂ।
ਲੋ ਜੀ, ਆਪਾਂ ਲਾ ਲਈਏ ਕੱਪੜੇ ਤੈਅ, ਇੱਥੇ ਧੋ ਕੇ ਰੱਖੇ ਹੋਏ ਸੀ ਤੇ ਆਪਾਂ ਨਾਲ ਦੀ ਨਾਲ ਸੰਭਾਲ ਲੈਂਦੇ ਹਾਂ। ਇਹ ਬੱਚਿਆਂ ਦੇ ਡਰੈਸਾਂ ਨੇ, ਇੱਦਾਂ ਰੱਖ ਦਾਂਗੇ ਆਪਾਂ, ਸ਼ਾਮ ਨੂੰ ਇਹਨਾਂ ਨੂੰ ਕਰਾਂਗੇ ਪ੍ਰੈਸ। ਤੇ ਇਹ ਇੱਦਾਂ ਬੰਨ੍ਹ ਕੇ ਆਪਾਂ ਸ਼ੋਕਸਾਂ ਵਗੈਰਾ ਰੱਖ ਦਿੰਦੇ ਹਾਂ। ਬਾਕੀ ਆਪਾਂ ਤੈਅ ਲਾ ਕੇ ਆਪਣੀ ਆਪਣੀ ਅਲਮਾਰੀਆਂ 'ਚ ਰੱਖ ਦਾਂਗੇ ਕੱਪੜੇ। ਨਵੂ ਗੁੰਨਣ ਲੱਗੀ, ਆਟਾ ਛਾਣ ਰਹੀ ਹੈ। ਇਹਨੂੰ ਸ਼ੌਂਕ ਚੜ੍ਹਿਆ ਵੀ ਮੈਂ ਆਟਾ ਗੁੰਨਣਾ ਅੱਜ। ਦੇਖਦੇ ਹਾਂ ਗੁੰਨਦੀ ਹੈ ਕਿ ਨਹੀਂ। ਨਹੀਂ ਲੱਡੂ।
ਮੈਂ ਥੋੜੀ ਦੇਰ
ਹਾਂ ਪੁੱਤਰ, ਮੈਂ ਤੇਰੇ ਵਾਸਤੇ ਆਟਾ ਥੋੜੀ ਖਰਾਬ ਕਰਾਂਦੀ ਰਹਿਣਾ ਰੋਜ਼। ਥੋੜਾ ਇੰਨਾ ਕੁ ਗੁੰਨ ਲੈ, ਕੋਈ ਬੜਾ ਹੈ।
ਉਹੀ ਛਾਣਨੀ ਆ।
ਚੱਲ ਬਸ।
ਝੂਠੀ।
ਆਖੇ ਲੱਗੀ। ਇਹ 'ਚ ਧੂੜਾ ਕੱਢ ਲੈ ਥੋੜਾ ਜਿਹਾ।
ਧੂੜਾ? ਕਿਉਂ? ਉਹ ਹਾਂ, ਜੋ ਜ਼ਿਆਦਾ ਚੀਕਣਾ ਵਾ।
ਹੈਂ? ਲੈ।
ਬਸ।
ਚੱਲ ਆਪਾਂ ਬਣਾਨੇ ਦਾਲ।
ਮੈਂ ਕਿਹੜੇ ਡੋਂਗਾ ਪੀਤੇ?
ਕਿਹੜਾ ਲੈਣਾ?
ਚਲੋ।
ਅਰੇ ਪਹਿਲਾਂ ਹੀ ਲੈਣਾ ਪੈਣਾ ਹੈ ਨਾ। ਲੋ ਜੀ, ਆਪਾਂ ਧਰ ਦਈਏ ਦਾਲ ਕੋਲ ਮੂੰਗੀ ਮਸਰੀ ਦੀ, ਤੇ ਫਿਰ ਨਵੂ ਗੁੰਨ ਰਹੀ ਆਟਾ, ਤੇ ਆਪਾਂ ਚੀਰਦੇ ਹਾਂ ਕੋਲ ਤੜਕਾ। ਤੇ ਅੱਜ ਆਪਾਂ ਦਾਲ ਬਣਾਵਾਂਗੇ ਮੂੰਗੀ ਮਸਰੀ ਦੀ। ਕਿੰਨੇ ਦਿਨ ਹੋ ਗਏ ਸੁੱਕੀ ਸਬਜ਼ੀਆਂ ਬਣਾ ਰਹੇ ਸੀ, ਤੇ ਅੱਜ ਆਪਾਂ ਦਾਲ ਬਣਾਉਂਦੇ ਹਾਂ।
ਲਓ ਬਈ, ਨਵੂ ਨੇ ਆਟਾ ਗੁੰਨ ਲਿਆ। ਇਹ ਪਰਾਤ ਸਾਫ਼ ਕਰਨ ਵਾਲੀ ਰਹਿ ਗਈ, ਇਹ ਮੈਂ ਕਰ ਦਾਂਗੀ। ਨਵੂ ਨੇ ਆਟਾ ਬਹੁਤ ਸੋਹਣਾ ਗੁੰਨਿਆ, ਸੌਫਟ ਸੌਫਟ ਐਨ। ਦੇਖੋ, ਹੱਥ ਪਹੁੰਚਦਾ ਨਹੀਂ ਅਜੇ, ਇਹ ਫੱਟੀ ਉੱਤੇ ਖੜੀ ਹੈ। ਬਸ ਇਹਨੂੰ ਸ਼ੌਂਕ ਸੀ ਅੱਜ ਆਟਾ ਗੁੰਨਣ ਦਾ, ਇਹਨੇ ਗੁੰਨ ਦਿੱਤਾ, ਪਰ ਵਧੀਆ ਗੁੰਨਿਆ।